ਪੰਜਾਬ ਵਿੱਚ 15 ਅਕਤੂਬਰ ਨੂੰ ਪੰਚਾਇਤੀ ਚੋਣਾਂ ਦੇ ਹੋਏ ਐਲਾਨ ਤੋਂ ਬਾਅਦ ਜਿੱਥੇ ਕਿ ਵੱਖ-ਵੱਖ ਪਿੰਡਾਂ ਵਿੱਚੋਂ ਬਹੁਤ ਸਾਰੇ ਉਮੀਦਵਾਰਾਂ ਵੱਲੋਂ ਆਪਣੇ-ਆਪਣੇ ਫਾਰਮ ਭਰੇ ਗਏ ਸਨ, ਉੱਥੇ ਹੀ 7 ਅਕਤੂਬਰ ਦਾ ਦਿਨ ਪੇਪਰ ਵਾਪਸ ਲੈਣ ਅਤੇ ਚੋਣ ਨਿਸ਼ਾਨ ਅਲਾਟ ਕਰਨ ਦਾ ਸੀ, ਜਿਸ ਦੇ ਚੱਲਦਿਆਂ ਹੀ ਫਗਵਾੜਾ ਪ੍ਰਸ਼ਾਸਨ ਵੱਲੋਂ ਵੀ ਪੰਚਾਇਤੀ ਚੋਣਾਂ ਲੜਨ ਵਾਲੇ ਉਮੀਦਵਾਰਾਂ ਨੂੰ ਚੋਣ ਨਿਸ਼ਾਨ ਅਲਾਟ ਕੀਤੇ ਗਏ। ਇਸ ਮੌਕੇ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਦੱਸਿਆ ਕਿ ਵੱਖ-ਵੱਖ ਪਿੰਡਾਂ ਵਿੱਚ ਚੋਣਾਂ ਲੜਨ ਵਾਲੇ ਉਮੀਦਵਾਰਾਂ ਨੂੰ ਜਿੱਥੇ ਚੋਣ ਨਿਸ਼ਾਨ ਅਲਾਟ ਕੀਤੇ ਗਏ ਹਨ, ਉੱਥੇ ਹੀ ਉਨ੍ਹਾਂ ਕਿਹਾ ਕਿ ਵੱਖ-ਵੱਖ ਪਿੰਡਾਂ ਵਿੱਚੋਂ ਕਈ ਉਮੀਦਵਾਰਾਂ ਨੇ ਸਹਿਮਤੀ ਨਾਲ ਆਪਣੇ ਪੇਪਰ ਵੀ ਵਾਪਸ ਲਏ ਨੇ। ਉਨ੍ਹਾਂ ਸਮੂਹ ਪਿੰਡਾਂ ਦੇ ਵੋਟਰਾਂ ਨੂੰ ਅਪੀਲ ਕੀਤੀ ਕਿ ਉਹ ਵੋਟਾਂ ਦਾ ਕੰਮ ਆਪਣੇ ਪਿਆਰ ਉਨ੍ਹਾਂ ਸਮੂਹ ਪਿੰਡਾਂ ਦੇ ਵੋਟਰਾਂ ਨੂੰ ਅਪੀਲ ਕੀਤੀ ਕਿ ਉਹ ਵੋਟਾਂ ਦਾ ਕੰਮ ਆਪਸੀ ਪਿਆਰ ਤੇ ਭਾਈਚਾਰਕ ਸਾਂਝ ਨੂੰ ਮਜ਼ਬੂਤ ਬਣਾ ਕੇ ਹੀ ਨੇਪਰੇ ਚਾੜ੍ਹਨ ਤੇ ਬਿਨਾਂ ਕਿਸੇ ਲੜਾਈ ਝਗੜੇ ਦੇ ਹੀ ਆਪਣੇ ਪਿੰਡ ਦੀ ਪੰਚਾਇਤ ਦੀ ਚੋਣ ਕਰਨ। ਉਨ੍ਹਾਂ ਦੱਸਿਆ ਕਿ ਪ੍ਰਸ਼ਾਸਨ ਵੱਲੋਂ ਇਨ੍ਹਾਂ ਚੋਣਾਂ ਨੂੰ ਲੈ ਕੇ ਸਾਰੀਆਂ ਤਿਆਰੀਆਂ ਮੁਕੰਮਲ ਕੀਤੀਆਂ ਜਾ ਰਹੀਆਂ ਨੇ।
ਹਾਂਜੀ ਸਰ।
ਅੱਜ ਜਿਹੜੇ ਪਿੰਡ ਪਲਾਹੀ ਦੇ ਨਾਲ ਕੁਝ ਪਿੰਡ ਹੋਰ ਇੱਥੇ ਜੇਸੀਟੀ ਮਿਲ ਦੇ ਆਪੋਜੀਟ ਇੰਡਸਟਰੀ ਏਰੀਏ ਕਾਗਜ਼ਾਂ ਦੀ ਵਾਪਸੀ ਹੋਈ ਹੈ। ਉਪਰੰਤ ਚੋਣ ਨਿਸ਼ਾਨ ਅਲਾਟ ਹੋਏ ਨੇ ਔਰ ਇਹ ਜਿਹੜਾ ਕੰਮ ਹੈ ਬੜੀ ਸ਼ਾਂਤੀਪੂਰਵਕ ਨੇਪਰੇ ਚੜ੍ਹਿਆ ਔਰ ਆਸ ਕਰਦੇ ਹਾਂ ਕਿ ਪਿੰਡਾਂ ਦੇ ਲੋਕ ਆਪਣੇ ਭਾਈਚਾਰੇ ਨੂੰ ਮਜ਼ਬੂਤ ਰੱਖਦੇ ਹੋਏ ਆਪਸੀ ਸੂਝ-ਬੂਝ ਦਾ ਨਤੀਜਾ ਦੇ ਨਾਲ ਇਹ ਚੋਣਾਂ ਅਮਨ ਅਮਾਨ ਦੇ ਨਾਲ ਇੱਕ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨ ਦੇ ਲਈ ਲੜਨਗੇ।
ਤੇ ਸਰ, ਇਹ ਪਿੰਡ ਦੇ ਵਿੱਚ ਕਿੰਨੀ ਟੋਟਲ ਵੋਟ ਆ?
ਸਾਡੇ ਪਿੰਡ ਦੇ ਵਿੱਚ ਤਕਰੀਬਨ 3500 ਦੇ ਕਰੀਬ ਵੋਟ ਹੈਗੀ ਹੈ।
ਤੇ ਇਲੈਕਸ਼ਨ ਕਿੱਦਾਂ?
ਇਹ ਸਰਪੰਚ ਦਾ ਇਲੈਕਸ਼ਨ ਹੈ, ਨਾਲ ਉਹਨਾਂ ਦੇ ਨੌ ਪੰਚ ਨੇ ਔਰ ਇਹ ਡਾਇਰੈਕਟ ਸਰਪੰਚ ਦੀ ਇਲੈਕਸ਼ਨ ਹੈ, ਨੌ ਪੰਚਾਂ ਦੀ ਆਪ ਹੁਣ ਵਾਰਡਬੰਦੀ ਹੈ, ਵਾਰਡਬੰਦੀ ਅਨੁਸਾਰ ਹੋਏਗੀ ਔਰ ਸਾਰੇ ਬੰਦੇ।
ਤੇ ਪਿੰਡ ਦਾ ਕਿੱਦਾਂ ਦਾ ਮਾਹੌਲ ਆ ਸਰ?
ਪਿੰਡ ਦੇ ਵਿੱਚ ਬਹੁਤ ਵਧੀਆ ਮਾਹੌਲ ਹੈ। ਲੋਕ ਜਿਹੜੇ ਆ ਉਹ ਇਸ ਮਹਾਕੁੰਭ ਦੇ ਵਿੱਚ ਵੱਧ ਚੜ੍ਹ ਕੇ ਯੋਗਦਾਨ ਪਾਉਣਗੇ ਔਰ ਸੁਚੱਜੇ ਔਰ ਚੰਗੇ ਉਮੀਦਵਾਰਾਂ ਨੂੰ ਜਿਤਾਉਣਗੇ।
ਨਿਸ਼ਾਨ ਦਿੱਤੇ ਸਾਰੇ ਕੈਂਡੀਡੇਟ ਨੂੰ, ਕੋਈ ਸਰਪੰਚ ਦੇ, ਕੋਈ ਪੰਚ ਦੇ ਨਿਸ਼ਾਨ ਸਾਨੂੰ ਮਿਲ ਗਏ ਜੀ। 15 ਤਰੀਕ ਨੂੰ ਵੋਟਾਂ ਆ, ਉਹ ਨਿਸ਼ਾਨ ਆਪਾਂ ਬੈਨਰ ਲਾਵਾਂਗੇ ਪਿੰਡਾਂ ਵਿੱਚ, ਵੱਧ ਚੜ੍ਹ ਕੇ ਜਿਹੜਾ ਸਹੀ ਉਮੀਦਵਾਰ ਨੂੰ ਵੋਟਾਂ ਪਾਵਾਂਗੇ।
ਟੋਟਲ ਕਿੰਨੀ ਵੋਟ ਹੈ ਜੀ ਆਪਣੇ ਪਿੰਡ 'ਚ?
ਲਗਭਗ 933 ਕੁ ਵੋਟਾਂ ਹੈ।
ਤੇ ਕਿੱਦਾਂ ਦਾ ਮਾਹੌਲ ਆ ਉੱਥੇ ਦਾ?
ਮਾਹੌਲ, ਦੋ ਮੈਂਬਰ ਸਾਡੇ ਆਲਰੇਡੀ ਜਿੱਤ ਚੁੱਕੇ ਆ ਜੀ।
ਨਾਮ ਵਗੈਰਾ ਕੀ ਹੈ ਜੀ?
ਆਪੋਜੀਟ ਖੜਾ ਨਹੀਂ ਹੋਇਆ ਜੀ।
ਨਾਮ ਕੀ ਆ ਉਹਨਾਂ ਦਾ?
ਉਹਨਾਂ ਦਾ ਨਿਰੰਜਣ ਸਿੰਘ, ਤਾਂ ਇੱਕ ਦਾ ਨਾਮ ਹੈ ਨਰਿੰਦਰ ਸਿੰਘ।
ਉਧਰ ਚੋਣ ਨਿਸ਼ਾਨ ਅਲਾਟ ਹੋਣ ਤੋਂ ਬਾਅਦ ਵੱਖ-ਵੱਖ ਪਿੰਡਾਂ ਵਿੱਚੋਂ ਚੋਣ ਲੜਨ ਵਾਲੇ ਉਮੀਦਵਾਰਾਂ ਤੇ ਹੋਰਨਾਂ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਚੋਣ ਨਿਸ਼ਾਨ ਅਲਾਟ ਹੋਣ ਦੀ ਪ੍ਰਕਿਰਿਆ ਬੜੀ ਹੀ ਸ਼ਾਂਤੀਪੂਰਵਕ ਨੇਪਰੇ ਚੜ੍ਹੀ ਹੈ, ਜਿਸ ਲਈ ਪੰਜਾਬ ਦੀ ਮੌਜੂਦਾ ਸਰਕਾਰ ਵਧਾਈ ਦੀ ਪਾਤਰ ਹੈ। ਉਨ੍ਹਾਂ ਕਿਹਾ ਕਿ ਪਿੰਡਾਂ ਵਿੱਚ ਵੋਟਾਂ ਦਾ ਕੰਮ ਪੂਰੇ ਅਮਨ ਅਮਾਨ ਨਾਲ ਨੇਪਰੇ ਚਾੜ੍ਹਿਆ ਜਾਵੇਗਾ ਤੇ ਸਹੀ ਉਮੀਦਵਾਰ ਨੂੰ ਹੀ ਪਿੰਡ ਦੀ ਵਾਗਡੋਰ ਸੌਂਪੀ ਜਾਵੇਗੀ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਰਿਪੋਰਟ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਮੁਕੇਸ਼ ਕੁਮਾਰ, ਜੂਨੀਅਰ ਇੰਜੀਨੀਅਰ ਐਜ਼ ARO ਤੇ ਸਾਡੇ SDO ਸਾਹਿਬ RO cluster number 6 ਤੋਂ ਅੱਜ 7 ਤਰੀਕ ਨੂੰ ਜਿਹੜੇ ਹੈਗੇ ਆ ਨਾਮਜ਼ਦਗੀਆਂ ਵਾਪਸ ਲੈਣੀਆਂ ਸੀਗੀਆਂ 3 ਵਜੇ ਤੱਕ, ਉਹ ਕੈਂਡੀਡੇਟਾਂ ਨੇ ਆਪਣੀਆਂ ਨਾਮਜ਼ਦਗੀਆਂ ਵਾਪਸ ਲੈ ਲਈਆਂ ਨੇ ਤੇ ਹੁਣ ਉਹਨਾਂ ਨੂੰ ਜਿਹੜੇ ਹੈਗੇ ਆ ਚੋਣ ਨਿਸ਼ਾਨ ਅਲਾਟ ਕੀਤੇ ਜਾਣੇ ਹਨ।
ਅਤੇ ਸਰ, ਕਿ ਮਤਲਬ ਕਿ ਕਿੰਨੇ ਟੋਟਲ ਪਿੰਡ ਦੇ ਵਿੱਚ ਇਲੈਕਸ਼ਨ ਹੋ ਰਿਹਾ?
6 ਪਿੰਡ ਆ ਜੀ ਸਾਡੇ, 6 ਪਿੰਡ ਜੀ।
ਹੈਂਜੀ? ਤੁਹਾਡੇ ਕੋਲ 6 ਪਿੰਡ ਆ ਜੀ?
ਹਾਂਜੀ।
ਅਤੇ ਕਿੰਨੇ ਲੋਕਾਂ ਨੇ ਵਾਪਸ ਲਈਆਂ ਨਾਮਜ਼ਦਗੀਆਂ ਜਿਹੜੀਆਂ ਅੱਜ ਲਈਆਂ ਤੁਹਾਡੇ ਕੋਲ?
ਕਿੰਨੇ ਲੋਕ?
ਜਿਹੜੀਆਂ ਅੱਜ ਦੀਆਂ ਜੀ ਸਾਡੇ ਕੋਲ ਵਾਪਸੀਆਂ ਲਈਆਂ ਵੱਖ-ਵੱਖ ਪਿੰਡਾਂ ਦੇ ਵਿੱਚੋਂ ਹੈਗੀਆਂ ਜੀ ਆਪਣੇ, ਜਿਵੇਂ ਕਿ ਪਲਾਹੀ 'ਚੋਂ ਆ,
19।
19 ਪਲਾਹੀ 'ਚੋਂ ਆ ਜੀ, ਅਤੇ ਰਾਣੀਪੁਰ ਕੰਬੋਆਂ 'ਚੋਂ 2 ਆ ਜੀ, ਅਤੇ ਰਾਣੀਪੁਰ ਰਾਜਪੂਤਾਂ 'ਚੋਂ 2 ਆ, ਅਤੇ ਬੋਹਾਨੀ ਦੇ ਵਿੱਚੋਂ ਹੈਗੀਆਂ 5 ਆ ਜੀ, ਅਤੇ ਢੱਕ ਜਗਪਾਲਪੁਰ 'ਚੋਂ ਕੋਈ ਵਾਪਸੀ ਨਹੀਂ ਲਈ ਗਈ ਅਤੇ ਨਾ ਹੀ ਦੁੱਗ ਪਿੰਡ ਵਿੱਚੋਂ ਕੋਈ ਵਾਪਸੀ ਲਈ ਗਈ।
ਹੈਲੋ। ਹਾਂਜੀ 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 ਸਰ। ਹਾਂ, 5 ਨੰਬਰ ਦੀ।
ਬਹੁਤ ਵਧੀਆ ਫਗਵਾੜੇ ਦਾ ਮਾਹੌਲ ਆ, ਕਿਸੇ ਤਰ੍ਹਾਂ ਦੀ ਕਿਸੇ ਵੀ ਦੁਖਦਾਈ ਆਪਾਂ ਨੂੰ ਕਿਸੇ ਤਰ੍ਹਾਂ ਦੀ ਖਬਰ ਨਹੀਂ ਮਿਲੀ ਹੈਗੀ ਆ।
ਰਾਣੀਪੁਰ ਕੰਬੋਆਂ ਦੇ ਵੈਸੇ
ਸਾਰੇ ਕਲਸਟਰਾਂ ਦੇ ਵਿੱਚ ਵਧੀਆ ਸਹਿਯੋਗ ਦਿੱਤਾ ਪਿੰਡ ਵਾਸੀਆਂ ਨੇ, ਸਾਰੇ ਕੈਂਡੀਡੇਟ ਜਿਹੜੇ ਹੈਗੇ ਸਮਝਦਾਰ ਨੇ, ਇਸ ਕਰਕੇ ਅਗਾਂਹ ਵੀ ਜਿਹੜੀਆਂ ਹੁਣ ਇਲੈਕਸ਼ਨਾਂ ਦੇ ਉੱਤੇ ਵੀ ਸਾਰੇ ਸਮਝਦਾਰੀ ਵਰਤਣਗੇ।
ਹਾਂਜੀ ਹਾਂਜੀ, ਦੋ ਨਾਮ ਹੈਗੇ ਆ। ਮਾੜਾ ਜਿਹਾ ਭੇਜ ਦਿਓ ਦੁਬਾਰਾ, ਦੁਬਾਰਾ ਭੇਜ ਦਿਓ। ਕਰਵਾ ਦਿੰਦੇ, ਕਰਵਾ ਦਿੰਦੇ।
ਬਾਕੀ ਸਾਰਿਆਂ ਨੇ ਆਪਣਾ ਭਾਈਚਾਰਾ ਪੂਰੀ ਤਰ੍ਹਾਂ ਨਾਲ ਦਿਖਾਇਆ।